ਮਰ ਗਏ ਜੀ, ਸਾਡੇ ਵੀ ਪੰਜ ਛੇ ਦਰਜਨ ਮਰ ਗਏ ਜੀ, ਹਿਮਾਚਲ 'ਚ ਮਰ ਗਏ, ਉੱਤਰਾਖੰਡ 'ਚ ਮਰ ਗਏ। ਹੋਰ ਨੈਸ਼ਨਲ ਕੈਲੈਮਿਟੀ ਕੀ ਹੁੰਦੀ ਆ ਜੀ? ਲੋਕਾਂ ਦੇ ਘਰ ਰੁੜ ਗਏ, ਲੋਕਾਂ ਦੇ ਖੇਤ ਰੁੜ ਗਏ, ਡੰਗਰ ਬੱਛਾ ਰੁੜ ਗਿਆ, ਮਸ਼ੀਨਾਂ ਖਰਾਬ ਹੋ ਗਈਆਂ, ਸਕੂਲ, ਹਸਪਤਾਲ, ਬਿਜਲੀ ਦੇ ਖੰਭੇ, ਕੁਝ ਨਹੀਂ ਬਚਿਆ। ਹੋਰ ਨੈਸ਼ਨਲ ਕੈਲੈਮਿਟੀ ਕੀ ਹੁੰਦੀ ਹੈ? ਉਹਨੂੰ ਨੈਸ਼ਨਲ ਕੈਲੈਮਿਟੀ ਡਿਕਲੇਅਰ ਕਰੋ ਔਰ ਆਪਣੀਆਂ ਕੰਡੀਸ਼ਨ ਰਿਲੈਕਸ ਕਰੋ। ਇਹ ਸਮਾਂ ਹੈ ਕਿ ਜਿਹੜੇ ਕਿਸਾਨ ਦੇਸ਼ ਨਾਲ ਖੜਿਆ ਇਸ ਵੇਲੇ ਆਜ਼ਾਦੀ ਦੇਣ ਤੋਂ ਲੈ ਕੇ ਮਤਲਬ ਆਪਣੇ ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦੀ, ਉਸ ਤੋਂ ਬਾਅਦ ਭੁੱਖਮਰੀ ਤੋਂ ਆਜ਼ਾਦੀ, ਹੁਣ ਜਿਹੜੀ ਹੈਗੀ ਆ ਉਹ ਕਿਸਾਨ ਨੂੰ ਤੁਹਾਡੀ ਲੋੜ ਹੈ। ਤੇ ਕਿਸਾਨ ਨੂੰ, ਮਜ਼ਦੂਰ ਨੂੰ, ਜਿਹੜਾ ਚਾਹੇ ਤੁਹਾਡਾ ਆੜ੍ਹਤੀਆ ਹੈਗਾ, ਚਾਹੇ ਖੇਤ ਮਜ਼ਦੂਰ ਹੈ, ਮੰਡੀ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਸ਼ੈਲਰ 'ਚ ਕੰਮ ਕਰਨ ਵਾਲਾ ਮਜ਼ਦੂਰ ਹੈ, ਉਹ ਸਾਰੇ ਇਹਦੇ ਤੇ ਡਿਪੈਂਡੈਂਟ ਆ ਜੀ। ਸ਼ੈਲਰ ਵਾਲੇ ਵੀ, ਆੜ੍ਹਤੀਏ ਵੀ, ਔਰ ਜਿਹੜੇ ਬਾਜ਼ਾਰ ਹੈਗੇ ਆ ਤੁਹਾਡੇ ਬਾਜ਼ਾਰ ਤਾਂ ਹੀ ਗੁਲਜ਼ਾਰ ਹੋਣਗੇ ਜੇ ਕਿਸਾਨ ਗੁਲਜ਼ਾਰ ਹੋਏਗਾ, ਜੇ ਮਜ਼ਦੂਰ ਗੁਲਜ਼ਾਰ ਹੋਏਗਾ। ਤਾਂ ਇਸ ਵੇਲੇ ਉਹਨਾਂ ਨੂੰ ਨਰੇਗਾ ਦਾ ਵੀ ਜਿਹੜਾ ਡਬਲ ਕਰਨਾ ਚਾਹੀਦਾ, ਦੁੱਗਣੀਆਂ ਦਿਹਾੜੀਆਂ ਕਰੋ, ਦੁੱਗਣਾ ਉਹਨਾਂ ਦਾ ਮਿਹਨਤਾਨਾ ਕਰੋ, ਔਰ ਕਿਸਾਨ ਨੂੰ ਵੀ ਦਿਓ। ਜਿਹੜੇ ਜਿਹੜੇ ਕਿਸਾਨ ਹੈਗੇ ਆ, ਜਿਹੜੇ ਛੋਟੇ, ਜਿਹੜੇ ਪੰਜ ਏਕੜ ਤੋਂ ਘੱਟ ਆ, ਵੀ ਆਪਣੇ ਖੇਤ ਦੇ ਉੱਤੇ ਉਹਨਾਂ ਨੂੰ ਨਰੇਗਾ ਜਿਹੜਾ ਅਲਾਉਡ ਵੀ ਆ, ਕਾਨੂੰਨ 'ਚ ਹੈਗਾ ਇਹ, ਬਟ ਇਸ ਵੇਲੇ ਉਹਨਾਂ ਨੂੰ ਦੇਣ ਦੀ ਲੋੜ ਆ ਵੀ ਆਪਣੇ ਖੇਤ ਤੇ ਕੰਮ ਕਰੋ ਤੇ ਨਰੇਗਾ 'ਚ ਵੀ ਕਲੇਮ ਕਰੋ, ਪਲੱਸ ਉਹਨਾਂ ਨੂੰ ਜਿਹੜੀ ਹੈਗੀ ਆ ਉਹਨਾਂ ਦਾ ਮੁਆਵਜ਼ਾ ਦਿਓ ਜਿਹੜੀ ਫਸਲ ਦਾ ਨੁਕਸਾਨ ਹੋਇਆ। ਇਸ ਵੇਲੇ ਆਪਾਂ ਇੱਕ ਵਾਰੀ ਜਿਹੜਾ ਹੈਗਾ ਕਿਸਾਨ ਦੇ ਨਾਲ ਖੜੀਏ ਤਾਂ ਕਿ ਜਿਹੜਾ Punjab ਹੈ ਉਹ ਆਪਾਂ ਪੈਰਾਂ ਸਿਰ ਖੜਾ ਹੋਵੇ। ਔਰ ਸਾਰੇ ਮੈਂ ਤਿੰਨ ਕਰੋੜ ਲੋਕਾਂ ਨੂੰ ਖਾ ਉਚੇਚੇ ਤੌਰ ਦੇ ਉੱਤੇ ਪੰਜਾਬੀਆਂ ਨੂੰ, ਜਿਹੜੀ ਨਾਮ ਨਾਨਕ ਨਾਮ ਲਾਵੇ ਨਾਨਕ ਨਾਮ ਲੇਵਾ ਸੰਗਤ ਹੈਗੀ ਆ ਵੀਹ ਕਰੋੜ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਤੁਸੀਂ ਵੀ ਦਿਲ ਖੋਲ੍ਹ ਕੇ ਜਿਹੜੇ ਚਾਹੇ ਦੇਸ਼ ਵਿਦੇਸ਼ 'ਚ ਰਹਿੰਦੇ ਆ ਦੇਸ਼ ਵਾਸੀ, ਉਹਨਾਂ ਨੂੰ ਵੀ ਕਹਿੰਦਾ ਕਿ ਤੁਸੀਂ ਇੱਕ ਵਾਰੀ ਰੰਗਲਾ dot Punjab dot G O V dot in ਤੇ ਜਾ ਕੇ ਆਪਣਾ ਵੱਧ ਤੋਂ ਵੱਧ ਦਾਨ ਕਰੋ। ਕੁਝ ਕਰੋੜਾਂ 'ਚ ਕਰਨ ਵਾਲੇ ਹੋਣਗੇ, ਕੁਝ ਲੱਖਾਂ 'ਚ, ਕੁਝ ਹਜ਼ਾਰਾਂ 'ਚ, ਕੁਝ ਸੈਂਕੜਿਆਂ ਵਿੱਚ, ਲੇਕਿਨ ਜਿਹੜੇ ਸੈਂਕੜਿਆਂ ਵਿੱਚ ਆ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਹਜ਼ਾਰਾਂ ਵਾਲੇ ਸਭ ਤੋਂ ਜ਼ਿਆਦਾ ਹੋਣੇ ਚਾਹੀਦੇ, ਉਹਨਾਂ ਦਾ ਨੰਬਰ ਕਰੋੜਾਂ 'ਚ ਹੋਏਗਾ ਤਾਂ ਬਹੁਤ ਸਾਰੇ ਕਿਸਾਨਾਂ ਦੀ ਮਦਦ ਹੋ ਜਾਏਗੀ। ਔਰ ਬਾਕੀਆਂ ਨੂੰ ਵੀ ਮੈਂ ਕਹਿੰਦਾ ਵੀ ਤੁਸੀਂ ਕੋਈ ਮਜ਼ਦੂਰ ਦੀ, ਕਿਸੇ ਕਿਸਾਨ ਦੀ, ਕੋਈ ਪਿੰਡ 'ਚ ਦੁਕਾਨਦਾਰ ਦੀ, ਜਿਹੜੇ ਵੀ ਕਿਸੇ ਬਾਂਹ ਫੜੋ ਇਸ ਵੇਲੇ, ਉਹਨੂੰ ਉਹਨੂੰ ਫੈਮਿਲੀ ਨੂੰ ਉਹਦੇ ਨਾਲ ਗੱਲਬਾਤ ਕਰੋ, ਉਹਨਾਂ ਨੂੰ ਸਪੋਰਟ ਕਰੋ। ਜਿਹੜੇ ਜਿਹੜੇ ਸਮਰੱਥ ਹੈਗੇ ਆ ਪਰਿਵਾਰ, ਇੱਕ ਪਰਿਵਾਰ ਅਡਾਪਟ ਕਰ ਲਓ ਤਾਂ ਕਿ ਉਹਨਾਂ ਨੂੰ ਜਿਹੜਾ ਜਿਹੜਾ ਪੋਸਟ ਟਰਾਮੈਟਿਕ ਸਟ੍ਰੈਸ ਸਿੰਡਰੋਮ ਹੈ ਉਹਦੇ ਨਾਲ ਕੋਈ ਕਿਤੇ ਇਹ ਨਾ ਹੋਵੇ ਕਿ ਉਹਨੂੰ ਨੀਂਦ ਨਹੀਂ ਆਉਂਦੀ, ਉਹਦੇ ਮਨ 'ਚ ਮਾੜੇ ਮਾੜੇ ਖਿਆਲ ਆਉਂਦੇ ਆ, ਉਹਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ, ਤੇ ਕੋਈ ਇੱਕ ਦੋ ਜਗ੍ਹਾ ਤੇ ਹੋਇਆ ਵੀ ਜਿਹੜਾ ਕਿਸਾਨ ਹੈ ਕੋਈ ਚੱਕ ਕੇ ਜ਼ਹਿਰ ਦੀ ਦਵਾਈ ਪੀ ਜਾਏ ਜਾਂ ਕੋਈ ਹੋਰ ਚੀਜ਼ ਕਰ ਲੇ, ਉਸ ਤੋਂ ਵੀ ਬਚਾਉਣ ਲਈ ਮੈਂਟਲ ਹੈਲਥ ਦਾ ਵੀ ਇਸ਼ੂ ਹੈ, ਉਹਦੇ ਵਾਸਤੇ ਜ਼ਰੂਰੀ ਆ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨੂੰ ਦਿਲਾਸਾ ਦਈਏ ਤੇ ਉਹਨਾਂ ਦੀ ਮਦਦ ਕਰੀਏ। ਮੈਂ ਨਾ ਜੀ ਕੱਲ੍ਹ ਵੀ ਜਿਹੜਾ ਹੈਗਾ ਉਹ ਭਾਦਸੋਂ ਰੋਡ ਤੇ ਸਰਹੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਤੇ ਮੈਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ ਸੱਤ ਜ਼ਿਲ੍ਹੇ ਆ ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ, ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੌਨਾ ਵਾਇਰਸ ਹੈ ਨਾ ਜੀ, ਇਹ ਬਾਈ ਚ ਆਇਆ ਸੀ, ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ, ਹਰ ਪਿੰਡ ਦੇ ਵਿੱਚ ਕਿਤੇ ਦੋ ਸੌ, ਚਾਰ ਸੌ, ਛੇ ਸੌ ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮ੍ਹਾਂ ਹੀ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਉਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ।
ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਸ ਵਾਰੀ। ਤੇ ਇਹ ਬਿਲਕੁਲ ਹੀ ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਉਹਨਾਂ ਨੇ ਆਪਣਾ ਸੌਜੇ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ, ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ, ਲੋਕਲ ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਆ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਚਾਰਾਜੋਈ ਕਰਦੇ ਆ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਚਾਹੇ ਮੈਂ ਹਰ ਪਿੰਡ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ, ਮੈਂ ਸਾਰੇ ਪਿੰਡਾਂ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕਨਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ ਪਾਰਟੀਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡ ਤੇ ਦੋਨੋਂ ਪਾਸੇ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੈ ਜੀ ਇਹਦਾ।
ਤੇ ਮੁਆਵਜ਼ਾ ਕਿੰਨੇ ਕੁ ਦਿਨਾਂ 'ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਤਾਲੀ ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ ਉਹਦੇ ਵਾਸਤੇ, ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦਾ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ ਇਹ ਜਿਹੜਾ ਸਰਵੇ ਆ, ਮੈਂ ਕੋਸ਼ਿਸ਼ ਹੈ ਵੀ ਅਗਲੇ ਪੰਜ ਸੱਤ ਦਿਨ ਚ ਹੋ ਜਾਏ ਸਾਰਾ, ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੀ ਆ, ਉਸ ਤੋਂ ਬਾਅਦ ਕਣਕ ਬੀਜਣੀ ਆ, ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ, ਉਹਦੇ ਵਾਸਤੇ ਮਦਦ ਕਰਾਂਗੇ। ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ, ਤਾਂ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ, ਤਾਂ ਕਿ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਅਗਲਾ ਘੱਟੋ ਘੱਟ ਸਮਾਨ ਖਰੀਦਣ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਣ ਜ਼ਰੂਰ ਜੀ। ਇੱਕ ਵਾਰੀ ਤਾਂ ਤੁਹਾਡਾ ਜਿਹੜਾ ਮੈਂ ਨਾ ਜੀ ਕੱਲ ਵੀ ਜਿਹੜਾ ਹੈਗਾ ਉਹ ਭਾਦਸੋਂ ਰੋਡ ਤੇ ਸਰਹੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਤੇ ਮੈਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ ਸੱਤ ਜ਼ਿਲ੍ਹੇ ਆ ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ, ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੋਨਾ ਵਾਇਰਸ ਹੈ ਨਾ ਜੀ, ਇਹ ਬਾਈ ਚ ਆਇਆ ਸੀ, ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕਿਤੇ ਦੋ ਸੌ, ਚਾਰ ਸੌ, ਛੇ ਸੌ ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮੇ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ, ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਸ ਵਾਰੀ। ਤੇ ਇਹ ਬਿਲਕੁਲ ਹੀ ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਉਹਨਾਂ ਨੇ ਆਪਣਾ ਸੌਜੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ, ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ, ਲੋਕਲ ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਆ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਚਾਰਾਜੋਈ ਕਰਦੇ ਹਾਂ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਚਾਹੇ ਮੈਂ ਹਰ ਪਿੰਡ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ, ਮੈਂ ਸਾਰੇ ਪਿੰਡਾਂ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕਨਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ ਪਾਰਟੀਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡਸ ਤੇ ਦੋਨੋਂ ਪਾਸੇ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੈ ਜੀ ਇਹਦਾ।
ਤੇ ਮੁਆਵਜ਼ਾ ਕਿੰਨੇ ਕੁ ਦਿਨਾਂ 'ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਤਾਲੀ ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ ਉਹਦੇ ਵਾਸਤੇ, ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦੇ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ ਇਹ ਜਿਹੜਾ ਸਰਵੇ ਆ, ਮੈਂ ਕੋਸ਼ਿਸ਼ ਹੈ ਵੀ ਅਗਲੇ ਪੰਜ ਸੱਤ ਦਿਨ ਚ ਹੋ ਜਾਏ ਸਾਰਾ, ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੀ ਆ, ਉਸ ਤੋਂ ਬਾਅਦ ਕਣਕ ਬੀਜਣੀ ਆ, ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ, ਉਹਦੇ ਵਾਸਤੇ ਮਦਦ ਕਰਾਂਗੇ। ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ ਤਾਂ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ, ਤਾਂ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਜਿਹੜਾ ਅਗਲਾ ਘੱਟੋ ਘੱਟ ਸਮਾਨ ਖਰੀਦਣ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਣ ਜ਼ਰੂਰ ਜ਼ਰੂਰ। ਇੱਕ ਵਾਰੀ ਤਾਂ ਤੁਹਾਡਾ ਜਿਹੜਾ ਮੈਂ ਨਾ ਜੀ ਕੱਲ੍ਹ ਵੀ ਜਿਹੜਾ ਹੈਗਾ ਉਹ ਭਾਦਸੋਂ ਰੋਡ ਤੇ ਸਰਹੰਦ ਰੋਡ ਦੇ ਸਾਰੇ ਪਿੰਡਾਂ ਜਾ ਕੇ ਆਇਆ। ਅੱਜ ਮੈਂ ਸਾਰੇ ਇੱਧਰ ਨਾਭਾ ਰੋਡ ਦੇ ਪਿੰਡ ਕਵਰ ਕਰ ਰਿਹਾ ਹੈਗਾ। ਮੈਂ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਜਿਹੜੇ ਬਾਰਡਰ ਦੇ ਸੱਤ ਜ਼ਿਲ੍ਹੇ ਆ ਉੱਥੇ ਸੇਵਾ ਨਿਭਾ ਰਿਹਾ ਸੀਗਾ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਤੁਸੀਂ ਕਹਿ ਲਓ ਵੀ ਜਾਨੀ ਮਾਲੀ ਉੱਥੇ ਨੁਕਸਾਨ ਬਹੁਤ ਹੋਇਆ ਸੀ, ਉੱਥੇ ਵੀ ਨਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਬਹਿ ਗਿਆ ਸੀ। ਤੇ ਜਦੋਂ ਮੈਂ ਵਾਪਸ ਆਇਆ ਤੇ ਮੈਨੂੰ ਖਬਰ ਮਿਲੀ ਕਿ ਇੱਥੇ ਆਪਣੇ ਜਿਹੜਾ ਇਸ ਵਾਰੀ ਬੌਨਾ ਵਾਇਰਸ ਹੈ ਨਾ ਜੀ, ਇਹ ਬਾਈ ਚ ਆਇਆ ਸੀ, ਇਹਦਾ ਬਹੁਤ ਸਵੀਅਰ ਅਟੈਕ ਹੋਇਆ ਤੇ ਪਿੰਡਾਂ ਦੇ ਵਿੱਚ ਹਰ ਪਿੰਡ ਦੇ ਵਿੱਚ ਕਿਤੇ ਦੋ ਸੌ, ਚਾਰ ਸੌ, ਛੇ ਸੌ ਏਕੜ ਦੇ ਵਿੱਚ ਜਿਹੜਾ ਹੈਗਾ ਜੀ ਉਹ ਜਮੇ ਫਸਲ ਖਤਮ ਹੋ ਗਈ, ਇੱਕ ਦਾਣਾ ਵੀ ਨਹੀਂ ਆਣਾ ਕਿਸਾਨ ਦਾ। ਔਰ ਇਹ ਵੀ ਇੱਕ ਮਤਲਬ ਤੁਸੀਂ ਕਹਿ ਲਓ ਵੀ ਜਿਹੜੇ ਹੜ੍ਹਾਂ ਕਰਕੇ ਜਾਂ ਜਿਹੜੇ ਜ਼ਿਆਦਾ ਬਾਰਿਸ਼ਾਂ ਕਰਕੇ ਉਹਦੀ ਮਾਰ ਹੈ ਵੀ, ਇਹਨੂੰ ਲੋਕਲ ਫਲੱਡਿੰਗ ਵੀ ਕਹਿ ਦਿੰਦੇ ਹਾਂ ਅਸੀਂ, ਉਹਦੇ ਕਰਕੇ ਜਿਹੜੀ ਬਿਮਾਰੀ ਜ਼ਿਆਦਾ ਫੈਲੀ ਹੈ ਇਸ ਵਾਰੀ। ਤੇ ਇਹ ਬਿਲਕੁਲ ਹੀ ਬਹੁਤ ਸਾਰੇ ਕਿਸਾਨਾਂ ਨੇ, ਹੁਣ ਵੀ ਸਾਡੇ ਨਾਲ ਕਿਸਾਨ ਹੈਗੇ ਜਿਨ੍ਹਾਂ ਦੇ ਉਹਨਾਂ ਨੇ ਆਪਣਾ ਸੌਜੇ ਦੇ ਵਿੱਚ ਹੋਰ ਪਿੰਡਾਂ ਦੇ ਵਿੱਚ ਜ਼ਮੀਨ ਠੇਕੇ ਤੇ ਲਈ, ਉਹਨਾਂ ਨੇ ਠੇਕਾ ਵੀ ਦਿੱਤਾ ਹੋਇਆ ਔਰ ਸਾਰਾ ਮਤਲਬ ਫਸਲ ਹੁਣ ਕੱਟਣ ਵਾਲਾ ਸਮਾਂ ਸੀਗਾ ਜੀ ਮਤਲਬ, ਔਰ ਬਿਲਕੁਲ ਹੀ ਸਾਰਾ ਖਰਚਾ ਵੀ ਕੀਤਾ ਹੋਇਆ ਔਰ ਕਿਸਾਨ ਦੇ ਵਾਸਤੇ ਬਹੁਤ ਔਖਾ ਜੀ। ਇਹਦੇ 'ਚ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਆਲਰੇਡੀ ਜਿਹੜਾ ਆਰਡਰ ਕਰਤੇ ਆ ਕਿ ਇਹਦੇ ਜਿਹੜਾ ਸਪੈਸ਼ਲ ਗਰਦੌਰੀ ਕਰਕੇ ਤਾਂ ਕਿ ਇਹ ਵੀ ਜਿਹੜਾ ਖਰਾਬਾ ਜਿਹੜਾ ਬਾਰਿਸ਼ਾਂ ਕਰਕੇ ਜਾਂ ਹੜ੍ਹਾਂ ਕਰਕੇ ਹੋਇਆ ਕਿਸਮ ਦਾ ਲੋਕਲ ਲੋਕਲ ਫਲੱਡਿੰਗ ਉਹਨੂੰ ਅਸੀਂ ਕਹਿ ਦਿੰਦੇ ਹਾਂ, ਤੇ ਇਹਨਾਂ ਨੂੰ ਵੀ ਜਿਹੜਾ ਹੈਗਾ ਉਹ ਮੁਆਵਜ਼ੇ ਦਾ ਜਿਹੜਾ ਹੈਗਾ ਚਾਰਾਜੋਈ ਕਰਦੇ ਹਾਂ ਜੀ ਆਪਾਂ।
ਅੱਜ ਕਿੰਨੇ ਕੁ ਪਿੰਡਾਂ ਦਾ ਦੌਰਾ ਹੈ ਮੰਤਰੀ ਸਾਹਿਬ?
ਮੈਂ ਸਾਰੇ ਤਕਰੀਬਨ ਜਿਹੜੇ ਮੈਂ ਚਾਹੇ ਮੈਂ ਹਰ ਪਿੰਡ ਦੇ ਵਿੱਚ ਸੜਕਾਂ ਤੇ ਘੁੰਮ ਰਿਹਾ, ਮੈਂ ਸਾਰੇ ਪਿੰਡਾਂ ਦੇ ਵਿੱਚ ਮੇਰੀ ਕੋਸ਼ਿਸ਼ ਹੈ ਕਿ ਮੈਂ ਸਾਰੀ ਕਨਸਟੀਚੁਐਂਸੀ ਚੋਂ ਲੰਘ ਰਿਹਾ। ਮੈਂ ਜੇ ਕਿਸੇ ਪਿੰਡ 'ਚ ਪਾਰਟੀਕੂਲਰ ਪਿੰਡ ਦੇ ਵਿੱਚ ਸ਼ਾਇਦ ਮੈਂ ਨਾ ਜਾਵਾਂ, ਬਟ ਮੈਂ ਖੇਤ ਸਾਰੇ ਦੇਖ ਰਿਹਾ ਹੈਗਾ, ਜਿੱਥੇ ਜਿੱਥੇ ਸਾਰੀਆਂ ਮੇਨ ਰੋਡਸ ਤੇ ਦੋਨੋਂ ਪਾਸੇ ਆ, ਹਰ ਜਗ੍ਹਾ ਤੇ ਇਹਦਾ ਅਸਰ ਹੈਗਾ। ਔਰ ਬਾਕੀ ਵੀ ਜਿਹੜੇ ਜ਼ਿਲ੍ਹਿਆਂ ਤੋਂ ਖਬਰ ਆਈ ਹੈ, ਸਭ ਤੋਂ ਜ਼ਿਆਦਾ ਅਸਰ ਪਟਿਆਲੇ ਜ਼ਿਲ੍ਹੇ 'ਚ ਹੈ ਜੀ ਇਹਦਾ।
ਤੇ ਮੁਆਵਜ਼ਾ ਕਿੰਨੇ ਕੁ ਦਿਨਾਂ ਚ ਮੰਤਰੀ ਸਾਹਿਬ ਜਿਹੜਾ ਹੈਗਾ?
ਇਹ ਹੁਣ ਸਰਵੇ ਹੋਏਗਾ ਜੀ, ਗਰਦੌਰੀ ਹੋਏਗੀ, ਉਸ ਤੋਂ ਬਾਅਦ ਜਿਹੜਾ ਸਾਡੀ ਮ- ਜੋ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਪੰਤਾਲੀ ਦਿਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਤੱਕ ਜਿਹੜੀ ਅਗਲੀ ਫਸਲ ਬੀਜਣੀ ਆ, ਉਹਦੇ ਵਾਸਤੇ ਜਿਹੜਾ ਡੀਏਪੀ ਚਾਹੀਦਾ ਇਹਨਾਂ ਨੂੰ, ਉਹਦੇ ਵਾਸਤੇ ਔਰ ਹੋਰ ਵੀ ਜਿਹੜੀ ਇਹਨਾਂ ਦੀ ਮਦਦ ਕੀਤੀ ਜਾ ਸਕਦੀ, ਉਹ ਵੀ ਮੈਂ ਇਨਸ਼ੋਰ ਕਰ ਰਿਹਾ ਕਿ ਜਿਹੜਾ ਡੀਏਪੀ ਦਾ ਰੇਟ ਜਿਹੜੇ ਲੱਗ ਜਾਣ ਉਹ, ਤੇ ਇਹਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਇਹਨੂੰ ਵਾਹ ਕੇ ਤੇ ਜਿਹੜਾ ਦੂਜਾ ਹੈਗਾ, ਇਹ ਜਿਹੜਾ ਸਰਵੇ ਆ, ਮੈਂ ਕੋਸ਼ਿਸ਼ ਹੈ ਵੀ ਅ, ਅਗਲੇ ਪੰਜ ਸੱਤ ਦਿਨ ਚ ਹੋ ਜਾਏ ਸਾਰਾ, ਤਾਂ ਕਿ ਅਗਲਾ ਆਪਣਾ ਖੇਤ ਖਾਲੀ ਕਰਕੇ ਅੱਗੇ ਆਲੂ ਲਾਣੇ ਆ ਜਾਂ ਹੋਰ ਕੋਈ ਫਸਲ ਬੀਜਣੀ ਆ, ਉਸ ਤੋਂ ਬਾਅਦ ਕਣਕ ਬੀਜਣੀ ਆ, ਤਾਂ ਕਿ ਅਗਲੀ ਫਸਲ ਦੀ ਤਿਆਰੀ ਕਰ ਸਕੇ। ਉਹਦੇ ਵਾਸਤੇ ਮਦਦ ਕਰਾਂਗੇ ਔਰ ਇਹਨਾਂ ਨੂੰ ਜਿਹੜਾ ਖਰਾਬਾ ਦੇ ਕੇ, ਤਾਂ ਕਿ ਜਿਹੜਾ ਕੋਈ ਕਿਸਾਨ ਆ ਜਿਹਨੇ ਵਿਚਾਰਾ ਖਰਚਾ ਵੀ ਕਰ ਚੁੱਕਿਆ ਔਰ ਠੇਕਾ ਵੀ ਦੇ ਚੁੱਕਿਆ ਜਾਂ ਆਪਣੀ ਜ਼ਮੀਨ ਵੀ ਆ, ਤਾਂ ਖਰਚਾ ਤਾਂ ਸਾਰਾ ਕਰੀ ਬੈਠਾ ਨਾ ਉਹ ਵੀ, ਤਾਂ ਕਿ ਉਹਨਾਂ ਨੂੰ ਥੋੜਾ ਜਿਹਾ ਜਿਹੜਾ ਅਗਲਾ ਅ, ਘੱਟੋ ਘੱਟ ਸਮਾਨ ਖਰੀਦਣ ਜੋਗੇ ਪੈਸੇ ਉਹਨਾਂ ਨੂੰ ਮਿਲ ਜਾਣ ਜ਼ਰੂਰ ਜੀ। ਇੱਕ ਵਾਰੀ ਤਾਂ ਤੁਹਾਡਾ ਜਿਹੜਾ।